ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੂਰਕੋਟ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਆ ਜੀ। ਇੱਕ ਤੁਹਾਨੂੰ ਮੋਟਰਸਾਈਕਲ ਦਿਖਾ ਦਿਆਂਗੇ, ਬਾਈ ਦਾ ਆਪਦਾ ਹੀ ਕਢਾਇਆ ਵਾਗਾ, ਨਾਮ ਐਡਰੈਸ ਸਭ ਕੁਝ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ ਕੰਟੈਕਟ।
ਕੰਟੈਕਟ ਨੰਬਰ ਹੈਗਾ ਵੀਰੇ ਸਤਾਨਵੇਂ ਅੱਠ ਸੌ ਦਸ ਜ਼ੀਰੋ ਇਕਤਾਲੀ ਇਕਾਨਵੇਂ।
ਸਤਾਨਵੇਂ ਅੱਠ ਸੌ
ਦਸ ਜ਼ੀਰੋ ਇਕਤਾਲੀ ਇਕਾਨਵੇਂ।
ਜ਼ੀਰੋ ਇਕਤਾਲੀ ਇਕਾਨਵੇਂ। ਪਿੰਡ ਆਪਣਾ?
ਪਿੰਡ ਧੂਰਕੋਟ ਆ ਜੀ, ਰਾਏਕੋਟ ਦੇ ਨਾਲ, ਜ਼ਿਲ੍ਹਾ ਲੁਧਿਆਣਾ।
ਹੂੰ ਜ਼ਿਲ੍ਹਾ ਆਪਾਂ ਨੂੰ? ਤੇ ਨੇੜੇ ਆਪਣੇ ਇਧਰ ਕਿਹੜੇ ਪਿੰਡ ਆ ਗਏ?
ਨੇੜੇ ਆਪਣੇ ਆਹ ਮਹਿਲ ਕਲਾਂ ਆ ਗਿਆ, ਦੱਦਾ ਹੋਰ ਆ ਗਿਆ, ਜਲਾਲ ਦੀ ਵਾਲਾ ਆ ਗਿਆ।
ਓਕੇ, ਓਕੇ ਓਕੇ। ਕੰਟੈਕਟ ਨੰਬਰ ਬਾਕੀ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਜਿਹੜਾ ਵੀਰੇ ਆਪਾਂ ਮੋਟਰਸਾਈਕਲ ਦੇਖੇ ਨੇ, ਆਪਣਾ ਆਪਦੇ ਕਢਾਇਆ ਵਾ ਹਨਾ, ਕਿਹੜਾ ਮਾਡਲ ਆ ਦਿਖਾਇਓ ਕਾਪੀ ਇਹਦੀ।
ਹਾਂਜੀ ਹਾਂਜੀ, ਫਸਟ ਓਨਰ ਮੈਂ ਹੀ ਕਢਾਇਆ। ਆਹ ਦੇਖ ਲਓ ਜੀ, ਆਰ ਸੀ ਅਠਾਰਾਂ ਦੇ ਲਾਸਟ ਵਿੱਚ।
ਮਾਡਲ ਹੈਗਾ ਜੀ ਇਹ ਦੋ ਹਜ਼ਾਰ ਅਠਾਰਾਂ, ਕਿਹੜੇ ਮਹੀਨੇ 'ਚ ਨਿਕਲਿਆ ਵੀਰੇ?
ਇਹ
ਆਹ ਦੇਖੋ ਜੀ ਕਾਪੀ ਪ੍ਰੋਪਰ ਕਿੱਥੇ ਲਿਖਿਆ ਵਾ। ਚਲੋ ਕੋਈ ਗੱਲ ਨਹੀਂ, ਦੋ ਹਜ਼ਾਰ ਅਠਾਰਾਂ ਦੇ ਮਹੀਨੇ ਦਾ
ਆ ਆ ਦੇ ਚੌਦਾਂ ਅੱਠ ਦੋ ਹਜ਼ਾਰ ਅਠਾਰਾਂ।
ਚੌਦਾਂ ਅੱਠ ਦੋ ਹਜ਼ਾਰ ਅਠਾਰਾਂ ਤੇ ਆਪਣਾ ਆਪਦੇ ਕਢਾਇਆ ਵਾ।
ਹਾਂ ਹਾਂ ਹਾਂਜੀ, ਰਾਏਕੋਟ ਤੋਂ ਵੀਰੇ।
ਰਾਏਕੋਟ ਤੋਂ ਨਿਕਲਿਆ ਵੀਰੇ? ਰਾਏਕੋਟ ਤੋਂ ਕਿਸ਼ਤ ਤੇ ਆ ਕਿ cash?
cash cash ਕੈਸ਼ ਕਢਾਇਆ ਹੋਇਆ ਸੀ।
Cash ਨਿਕਲਿਆ ਵਾ।
ਹਾਂਜੀ, ਸਾਰਾ ਵੀਰੇ ਨਾਲ ਦਾ ਜਮਾ ਓਰੀਜਨਲ ਆ, ਬਹੁਤ ਘੱਟ ਚੱਲਿਆ ਹੋਇਆ ਮੋਟਰਸਾਈਕਲ ਤੇ ਮਤਲਬ।
ਤੇ ਇੰਜਣ ਉਂਜਣ ਕਿਵੇਂ ਵੀਰੇ ਇਹਦਾ? ਹੂੰ ਤੇ ਆਪਣੇ ਕੋਲ ਤਾਂ ਦੋ ਤਿੰਨ ਮੋਟਰਸਾਈਕਲ ਹੋਰ ਹੈਗੇ, ਇੱਕ ਬੋਲਟ ਹੈਗਾ ਹਨਾ, ਤੇ ਇੱਕ ਇੱਧਰ ਖੜਾ ਹੈਗਾ ਪਲੈਟੀਨਾ ਮੋਟਰਸਾਈਕਲ।
ਹਾਂ, ਵੋਲਟ ਹੈਗਾ, ਪਲੈਟੀਨਾ ਖੜਾ ਇੱਕ ਅੰਦਰ, ਸੀ ਟੀ ਹੰਡਰਡ ਖੜਾ।
ਇਹਦਾ ਕਰਕੇ ਆਪਾਂ ਸੇਲ ਕਰ ਰਹੇ ਹਾਂ ਕਿਉਂਕਿ ਖੜਾ ਫਿਰ ਖਰਾਬ ਹੋ ਜਾਂਦੀ ਚੀਜ਼ ਹਨਾ।
ਹਾਂਜੀ, ਮੋਟਰਸਾਈਕਲ ਪਹਿਲੀ ਕਿੱਕ ਸਟਾਰਟ ਆ, ਮੋਟਰਸਾਈਕਲ ਬਹੁਤ ਵਧੀਆ ਜਮਾ ਵੀਰੇ, ਓਰੀਜਨਲ ਜਮਾ, ਇੱਕ ਪਰਸੈਂਟ ਵੀ ਜਮਾ ਨਵਾਂ ਵੀਰੇ ਆਹ ਐਮ ਆਰ ਐਫ ਦਾ।
ਤੇ ਜਿਹੜੇ ਇਹਦਾ ਰੰਗ ਪੇਂਟ ਆ ਵੀਰੇ ਜਮਾ ਰੇ ਨਾਲ ਜਨਵਾ ਹੈਗਾ। ਓਕੇ, ਟਾਇਰ ਇਹਦਾ ਜਮਾ ਨਵੇਂ ਪਿਆ ਹਨਾ ਮਗਰਲਾ ਦਾ। ਕਿੰਨਾ ਚੱਲਿਆ ਵਾ ਮੀਟਰ ਰੀਡਿੰਗ ਇਹਦੀ? ਵੀਹ ਹਜ਼ਾਰ ਤਿੰਨ ਸੌ ਛਪੰਜਾ ਹਨਾ, ਵੀਹ ਹਜ਼ਾਰ ਤਿੰਨ ਸੌ ਛਪੰਜਾ ਚੱਲਿਆ ਵਾ ਪੂਰਾ ਰੀਜਨਲ।
ਹਾਂਜੀ,
ਤੇ ਕਿੰਨੀ ਕੁ ਐਵਰੇਜ ਦੇ ਦਿੰਦਾ ਬਾਈ?
ਐਵਰੇਜ ਵੀਰੇ ਇਹ ਵਧੀਆ ਐਵਰੇਜ ਮੰਨ ਕੇ ਚਲੋ ਸੱਤਰ ਪਝੱਤਰ ਅੱਸੀ ਦੇ ਨੇੜੇ ਚਲਿਆ ਜਾਂਦਾ, ਜੇ ਆਪਾਂ ਲੋਕਲ ਚਲਾਉਣੇ ਆ ਦਸ ਘੱਟ ਵੀ ਕਰ ਜਾਂਦਾ।
ਓਕੇ, ਸਾਈਕਲ ਹੀ ਆ ਇੱਕ ਤਰ੍ਹਾਂ ਦਾ।
ਹਾਂ, ਸਾਈਕਲ ਹੀ
ਹੂੰ ਓਕੇ। ਤੇ ਬਾਕੀ ਦੀ ਅਠਾਰਾਂ ਮਾਡਲ ਆ ਜੀ।
ਬਾਕੀ ਸਟਾਰਟਿੰਗ ਚਾਹੇ ਹੱਥਾਂ ਨਾਲ ਜਵਾਕ ਸਟਾਰਟ ਕਰੀ ਜਾਣ।
ਮਾਰਿਓ ਮਾੜੀ ਇੱਕ ਸਟਾਰਟ ਕਰਕੇ ਦਿਖਾ ਦਿਓ, ਸਟਾਰਟਿੰਗ ਸਟੂਟਿੰਗ ਕਰਕੇ ਦਿਖਾ ਦਿਆਂਗੇ, ਕਿਉਂਕਿ ਵਾਧੂ ਆ ਜੀ ਚੀਜ਼, ਵਾਧੂ ਚੀਜ਼ ਚੱਲ ਵੇਚੀ ਚੰਗੀ। ਆ ਦੇਖੋ। ਓਕੇ ਵੀਰੇ, ਕਰ ਦਿਓ ਬੰਦ। ਜਮਾ ਜਾਣੀ ਰੁਪਈਏ ਦਾ ਰੁਪਈਏ ਹੀ ਆ।
ਜਮਾ ਵੀਰੇ ਜਮਾ।
ਓਕੇ, ਤੇ ਫਿਰ ਡਿਮਾਂਡ ਕੀ ਆ ਗਈ ਬਾਈ?
ਡਿਮਾਂਡ ਵੀਰੇ ਆਪਣੀ ਪੈਂਤੀ ਹਜ਼ਾਰ ਰੁਪਈਆ ਆਪਾਂ ਮੰਗਦੇ।
ਜਮਾ ਬਾਈ ਦੀ ਜਾਇਜ਼ ਡਿਮਾਂਡ ਆ। ਤੇ ਨੰਬਰ ਇਹਦਾ ਹੈਗਾ ਆ ਦੇਖੋ ਸੋਲਾਂ ਚੌਂਤੀ ਪੀ ਬੀ ਛਪੰਜਾ ਡੀ ਸੋਲਾਂ ਚੌਂਤੀ।
ਪੀ ਵੀ ਛਪੰਜਾ ਡੀ ਹੂੰ ਡੀ ਸੋਲਾਂ ਚੌਂਤੀ।
ਤੇ ਬਾਕੀ ਦਾ ਜਰੂਰ ਬਾਈ ਨਾਲ ਕਰਿਓ ਸੰਪਰਕ, ਨੰਬਰ ਬਾਈ ਦਾ ਔਨ ਸਕਰੀਨ ਆ। ਜਮਾ ਮੁਫਤ ਵਾਲਾ ਭਾਅ ਹੈਗਾ ਪੈਂਤੀ ਹਜ਼ਾਰ ਫਿਕਸ ਪ੍ਰਾਈਸ ਨਹੀਂ, ਥੋੜਾ ਬਹੁਤਾ ਤੁਹਾਡਾ ਮਾਨਤਾਨ ਵੀ ਹੋ ਜਾਣਾ ਹਨਾ ਵੀਰੇ।
ਹਾਂ, ਉਹ ਜਦੋਂ ਬੰਦਾ ਆਪਣੇ ਨਾਲ ਕੋਈ ਮਿਲੂਗਾ, ਰੇਟ ਕਰੂਗਾ, ਉਸ ਤਰ੍ਹਾਂ ਆਪਾਂ ਉਹਦੇ ਨਾਲ ਡੀਲ ਕਰ ਲਾਂਗੇ।
ਓਕੇ, ਨੰਬਰ ਬਾਈ ਫੇਰ ਬੋਲ ਦਿਓ, ਕੰਟੈਕਟ ਨੰਬਰ।
ਸਤਾਨਵੇਂ ਇਕਿਆਸੀ ਡਬਲ ਜ਼ੀਰੋ ਇਕਤਾਲੀ ਇਕਾਨਵੇਂ।
ਓਕੇ, ਪਿੰਡ ਧੂਰਕੋਟ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਤੇ ਇੱਕ ਮੋਟਰਸਾਈਕਲ ਤੁਹਾਨੂੰ ਦਿਖਾਤਾ ਵੀਰੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।